ਹਾਂਜੀ, ਅੱਜ ਆਪਾਂ ਪਿੰਡ ਧਲੇਵਾਂ ਖੜ੍ਹੇ ਆਂਗੇ ਤੇ ਇਹ ਜਿਹੜੀ ਜਰਮਨ ਸ਼ੈਫਰਡ ਡੌਗ ਹੈਗੀ, ਇਹ ਨਾ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਮੈਟ ਦੇ ਵਿੱਚ ਬਲੱਡ ਤੇ ਉਲਟੀਆਂ ਦੇ ਵਿੱਚ ਬਲੱਡ, ਬਿਲਕੁਲ ਡਿੱਗੀ ਰਹਿੰਦੀ ਸੀਗੀ। ਮਤਲਬ ਜਦੋਂ ਆਪਾਂ ਆਏ ਸੀਗੇ, ਬਾਈ ਜੀ ਨੇ ਫੋਨ ਕਰਿਆ ਸੀਗਾ ਤੇ ਕੇਰਾਂ ਤਾਂ ਮੈਨੂੰ ਵੀ ਲੱਗਿਆ ਵੀ ਮੁਸ਼ਕਲ ਆ ਗਈ, ਵੀ ਨਹੀਂ ਬਚਦੀ, ਪਰ ਆਪਾਂ ਨੇ ਇਸ ਦਾ ਟ੍ਰੀਟਮੈਂਟ ਕਰਿਆ ਤੇ ਪੁੱਛਦੇ ਆਂਗੇ। ਹਾਂਜੀ, ਦੱਸੋ ਜੀ।
ਇਹ ਜੀ ਬਾਹਲੀ ਜ਼ਿਆਦਾ ਬਿਮਾਰ ਹੋ ਗਈ ਸੀਗੀ ਤੇ ਪੂਰੀ ਜ਼ਿਆਦਾ ਬਿਮਾਰ ਸੀ, ਮਤਲਬ ਡਿੱਗ ਪਈ ਸੀ, ਕਤੂਰੇ ਨੂੰ ਵੀ ਨਹੀਂ ਹੁੰਦੀ ਸੀ। ਅਸੀਂ ਫਿਰ ਇਹਨੂੰ ਡਾਕਟਰ ਸਾਹਿਬ ਨੂੰ ਸੱਦਿਆ, ਡਾਕਟਰ ਸਾਹਿਬ ਨੂੰ ਸੱਦ ਕੇ ਟੀਕੇ ਲਾਏ, ਬੋਤਲ ਲਾਈ, ਫਿਰ ਇਹ 2-3 ਦਿਨਾਂ ਬਾਅਦ ਵਾਹਵਾ ਹੋ ਗਈ। ਫਿਰ ਦੁਬਾਰੇ ਆਈ, ਫਿਰ ਜਮਾਂ ਠੀਕ ਹੋ ਗਈ, 9 ਪਰ 9 ਹੈਗੀ।
ਕੈ ਦਿਨ ਆਪਾਂ ਕਰਿਆ ਸੀਗਾ ਟ੍ਰੀਟਮੈਂਟ ਇਹਦਾ ਜੀ?
ਇਹਦਾ ਜੀ 4, 5, 6 ਦਿਨ ਕਰਿਆ ਸੀਗਾ।
ਠੀਕ ਹੈ ਜੀ। ਤੇ ਤੁਹਾਨੂੰ ਕਿਵੇਂ ਲੱਗਦਾ ਸੀ ਕਿ ਬਚੂ ਕਿ ਨਹੀਂ ਬਚਦੀ ਇਹ?
ਪਹਿਲਾਂ ਇਹ ਸੀਗਾ ਵੀ ਇਹ ਬਚਦੀ ਨਹੀਂ ਗੀ। ਅੱਛਾ। ਜਿਹੜਾ ਕੁਛ ਖਾ ਗਈ, ਜ਼ਹਿਰ ਜ਼ੂਰ ਖਾ ਗਈ।
ਠੀਕ ਹੈ ਜੀ।
ਹਾਂ।
ਤੇ ਉਲਟੀਆਂ ਦੇ ਵਿੱਚ ਬਲੱਡ ਆਉਂਦਾ ਸੀ ਕਿ ਮਤਲਬ
ਹਾਂ, ਕਿਵੇਂ? ਖੂਨ ਆਉਂਦਾ। ਹਾਂ, ਸਿਰ ਸਿੱਟੀ ਪਈ ਰਹਿੰਦੀ, ਜਿਵੇਂ ਆਪਾਂ ਬਿਮਾਰ ਬੰਦਾ ਨਹੀਂ ਪਿਆ ਹੁੰਦਾ, ਐ ਪਈ ਰਹਿੰਦੀ।
ਹਾਂ, ਹਾਂ, ਹਾਂ। ਖਾਣਾ ਪੀਣਾ?
ਖਾਣਾ ਪੀਣਾ ਕੁਛ ਨਹੀਂ, 2-3 ਦਿਨ ਤਾਂ ਕੁਛ ਵੀ ਨਹੀਂ ਖਾਧਾ।
ਅੱਛਾ।
ਹਾਂ।
ਤੇ
ਜਦੋਂ ਇਲਾਜ ਕਰਤਾ, ਉਹ ਤੋਂ ਬਾਅਦ ਲੱਗ ਗਈ ਹੌਲੀ ਹੌਲੀ, ਲੱਸੀ ਜਿਹੀ ਪੀਣ ਲੱਗ ਗਈ, ਸਭ ਕੁਛ ਕਰਨ ਲੱਗ ਗਈ।
ਹੁਣ ਕਿਵੇਂ ਆ?
ਹੁਣ ਜਮਾਂ ਠੀਕ ਹੈ ਜੀ, ਰੋਟੀਆਂ ਖਾਂਦੀ ਆ ਹੁਣ।
ਅੱਛਾ।
ਹਾਂ, ਉਹ ਪਹਿਲਾਂ ਹਾਂ, ਪੂਰੀ ਭਾਈ, ਜੇ ਕੋਈ ਆ ਜੇ, ਭੱਜਦੀ ਹੈ।
ਪੂਰੀ ਮਤਲਬ ਖੇਡਦੀ ਖੂਡਦੀ ਵਧੀਆ? ਅੱਛਾ।
ਰੂਬੀ। ਹਾਂ।
ਤੇ
ਰੂਬੀ ਉਹਦੀ ਉੱਡਦੀ ਹੈ ਜੀ, ਹੁਣ ਤਾਂ ਪੂਰੀ ਚੁਸਤ ਹੈ ਜੀ।
ਠੀਕ ਹੈ ਜੀ।
ਆ ਗਈ, ਬਹੁਤ ਵਧੀਆ ਇਲਾਜ ਹੈਗਾ, ਕੋਈ ਐ ਨਹੀਂ ਵੀ ਕੋਈ ਗਲਤੀ ਹੋਈ ਹੋਈ ਜਾਂ ਹੋ ਗਿਆ।
ਠੀਕ ਹੈ ਜੀ।
ਆਹ ਕੁੱਤੀ ਹੁਣ ਜਮਾਂ 9 ਪਰ 9 ਹੈ ਜੀ।
ਠੀਕ ਹੈ ਜੀ।
ਜੇ ਕੋਈ ਜਾਣਾ, ਕੋਈ ਚੀਜ਼ ਆ ਜੇ ਮਾਰ ਕੇ, ਆ ਜਾਂਦੇ ਛਾਲਾਂ ਮਾਰਦੀ, ਕਿੱਥੇ ਪਹਿਲਾਂ ਅੰਦਰੋਂ ਨਹੀਂ ਨਿਕਲਦੀ ਸੀ।
ਹਾਂਜੀ।
ਇਹਦਾ ਜੀ
ਤੇ ਜਿਹੜੀ ਉਹ ਦੂਜੀ ਤੁਹਾਡੇ ਕੋਲੇ ਲੌਂਗ ਕੋਟ ਕੁੱਤੀ ਸੀ ਇੱਕ ਵਾਰ, ਉਹਦੇ ਕੀ ਦਿੱਕਤ ਹੋਈ ਸੀ ਭਲਾ ਆਪਾਂ ਮੇਰੇ?
ਹਾਂਜੀ, ਹਾਂਜੀ। ਉਹ ਕੀੜਾ ਸੱਪ ਲੜ ਗਿਆ ਸੀਗਾ ਉਰੇ ਸੱਜੀ ਲੱਤ ਤੇ ਜੀ।
ਅੱਛਾ।
ਫਿਰ ਤੁਹਾਨੂੰ ਬੁਲਾ ਲਿਆ ਸੀ ਰਾਤ ਨੂੰ, ਤੁਸੀਂ ਉੱਥੇ ਸੀ ਮੌੜੀ ਤੇ।
ਅੱਛਾ।
ਤੁਸੀਂ ਕਹਿੰਦੇ ਵੀ ਅਸੀਂ ਠਹਿਰ ਕੇ ਆਵਾਂਗੇ ਥੋੜ੍ਹਾ ਚਿਰ।
ਠੀਕ ਹੈ ਜੀ।
ਤੁਸੀਂ ਆ ਗਏ ਤੇ ਫਿਰ ਤੁਸੀਂ ਉਹਦਾ ਇਲਾਜ ਕਰਿਆ ਜੀ, ਫਿਰ ਠੀਕ ਹੋ ਗਈ ਸੀ ਜਮਾਂ।
ਉਹਦੇ ਹਾਲਤ ਕੀ ਹੋਈ ਪਈ ਸੀ?
ਉਹ ਜੀ ਝੱਗ ਛੱਡਦੀ ਮੂੰਹ ਥਾਣੀ।
ਅੱਛਾ।
ਸਾਨੂੰ ਤਾਂ ਇਹੀ ਪਤਾ ਲੱਗ ਗਿਆ ਵੀ ਜ਼ਹਿਰ ਚੜ੍ਹ ਗਈ ਇਹਨੂੰ।
ਠੀਕ ਹੈ ਜੀ।
ਹਾਂ ਜੀ।
ਤੇ ਸੱਪ ਤੁਸੀਂ ਦੇਖਿਆ ਸੀਗਾ ਮਤਲਬ?
ਹਾਂ, ਦੇਖਿਆ ਸੀਗਾ।
ਠੀਕ।